ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਵੱਲੋਂ।
ਪੈ ਰਿਹਾ ਮੀਂਹ।
ਤੇ ਆਪੋ ਆਪਣੇ ਘਰਾਂ ਵਿੱਚ ਸੁਰੱਖਿਅਤ ਤੇ ਤੰਦਰੁਸਤ ਹੋਵੋਗੇ ਸਾਰੇ ਜਣੇ।
ਅੱਜ ਦੇਖੋ ਅੱਜ ਵੀ ਮੀਂਹ ਪੈਂਦਾ ਏ।
ਤੇ ਸਾਉਣ ਦਾ ਮਹੀਨਾ, ਬਰਸਾਤਾਂ ਹੋ ਗਈਆਂ ਨੇ ਸ਼ੁਰੂ। ਤੇ ਅੱਜ ਬਣਾਈ ਸੀ ਆਪਾਂ ਇੱਕ ਵੀਡੀਓ ਜਿਹੜੀ ਮੀਂਹ ਦੇ ਆਧਾਰ ਤੋਂ ਸੀ। ਤੇ ਸਾਰੇ ਜਣੇ ਦੱਸੋ ਵੀ ਕਿੱਥੇ ਕਿੱਥੇ ਅੱਜ ਮੀਂਹ ਪਿਆ ਗਾ। ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਸੀ ਅੱਜ ਸਵੇਰ ਦਾ ਪੈਂਦਾ ਸਵਾ ਸੱਤ ਵਜੇ ਦਾ। ਤੇ ਤੁਸੀਂ ਦੱਸਿਓ ਸਾਰੇ ਜਣੇ ਵੀ ਕਿੱਥੇ ਕਿੱਥੇ ਮੀਂਹ ਪਿਆ ਅੱਜ। ਆਵਾਜ਼ ਵਿੱਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਬੋਲਣ ਦੇ ਵਿੱਚ, ਤੇ ਦੱਸੋ ਵੀ ਆਵਾਜ਼ ਕਿਵੇਂ ਸੀ। ਤੇ ਬਸ ਅੱਜ ਕੋਈ ਟੋਪਿਕ ਹੈ ਨਹੀਂ ਸੀ, ਤੇ ਆਪਾਂ ਮੈਂ ਸੋਚਿਆ ਵੀ ਚੱਲ ਬਣਾ ਕੇ ਇੱਕ ਵੀਡੀਓ ਬਣਾਈਏ ਮੀਂਹ ਪੈਂਦੇ ਦੀ, ਤੇ ਫਿਰ ਪਾ ਲਾਂਗੇ ਆਪਾਂ। ਨਹੀਂ ਜ਼ਿਆਦਾ ਲੰਬੀ ਬਣ ਜਾਣੀ ਸੀ ਫਿਰ ਆਪਣੇ ਕੋਲ, ਤੇ ਛੇ ਮਿੰਟ ਹੀ ਮੈਂ ਬਣਾ ਕੇ ਉਹਦੇ ਬਾਅਦ ਜਦੋਂ ਬੰਦ ਕਰ ਦਿੱਤੀ। ਤੇ ਤੁਸੀਂ ਦੱਸੋ ਕਿੱਥੇ ਕਿੱਥੇ ਮੀਂਹ ਪੈ ਗਿਆ। ਮੈਂ ਸੁਣਿਆ ਅੱਜ ਕਈ ਥਾਂ 'ਤੇ ਭੂਚਾਲ ਦੇ ਝਟਕੇ ਵੀ ਵੱਜੇ ਨੇ ਪੰਜਾਬ ਦੇ ਵਿੱਚ। ਤੇ ਵਾਹਿਗੁਰੂ ਕਰੇ ਹੁਣ ਕੋਈ ਇਹੋ ਜਿਹੀ ਗੱਲ ਨਾ ਵਾਪਰੇ ਕਿਸੇ ਦੇ ਨਾਲ ਵੀ, ਤੇ ਸਾਰੇ ਸੁਰੱਖਿਅਤ ਹੋਣ, ਆਪੋ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰਹਿਣ। ਤੇ ਮੀਂਹ ਦਾ ਜ਼ੋਰ ਆ, ਸਾਉਣ ਦਾ ਮਹੀਨਾ, ਤੇ ਜਦ ਤੱਕ ਸਾਉਣ ਮਹੀਨਾ ਤੇ ਉਦੋਂ ਤੱਕ ਮੀਂਹ ਆਪਣਾ ਪੂਰੇ ਜ਼ੋਰਾਂ ਸ਼ੋਰਾਂ ਨਾਲ ਪੈਂਦਾ ਰਹਿਣਾ। ਤੇ ਮੀਂਹ ਅੱਜ ਜਿੰਨਾ ਅੱਜ ਸੀ ਨਾ, ਕਦੇ ਪਿਆ ਨਹੀਂ ਸੀ ਇੰਨਾ, ਤੇ ਇੱਕ ਤੇਜ਼ ਸੀ, ਤੇ ਬਾਕੀ ਗਲੀਆਂ ਗੁਲੀਆਂ ਬਹੁਤ ਭਰੀਆਂ ਹੋਈਆਂ ਸਾਡੀਆਂ। ਮੇਨ ਗੇਟਾਂ ਦੇ ਬਾਰ ਬਾਰ ਉਹ ਪਰੇ ਗਲੀ ਆ ਇੱਕ, ਤੇ ਗਲੀ ਉੱਤੋਂ ਅਕਸਰ ਮੀਂਹ ਆ ਜਾਂਦਾ ਸੀ ਜਿਵੇਂ ਹੜ੍ਹ ਆਏ ਹੁੰਦੇ, ਇੰਨਾ ਮਤਲਬ ਕਿ ਕਹਿਣ ਦਾ ਭਾਵ ਵੀ ਰਫਤਾਰ ਤੇ।
ਮੀਂਹ ਅੱਜ ਮੈਂ ਬਹੁਤ ਪੈ ਗਿਆ ਅੱਜ। ਤੇ ਮੈਂ ਰੱਬ ਕਹਿੰਦਾ ਵੀ ਝੜੀ ਲਾ ਤੀ ਹਟੂ, ਤੇ ਝੜੀ ਆ। ਤੇ ਮੀਂਹ ਅੱਜ ਰਿਹਾ ਪੈ, ਤੇ ਮੌਸਮ ਇਹਦਾ ਖੁਸ਼ ਹੋ ਗਿਆ। ਤੇ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਨਾ ਉਹ ਨਹੀਂ ਸੀ ਚੱਲੀਆਂ, ਉਹ ਵੀ ਚੱਲਣ ਲੱਗ ਪੈਣਗੀਆਂ। ਹੁਣ ਇਸ ਟਾਈਮ ਬੱਦਲ ਹੋਏ ਨਾ ਗਰਜ ਕੇ। ਨੁਕਸਾਨਦਾਇਕ ਵੀ ਹੈ ਤੇ ਫਸਲ ਨੂੰ ਫਸਲਬਾੜੀ ਬਣਨ ਲਈ ਕੰਮ ਵਧੀਆ ਹੋ ਸਕਦਾ। ਬਾਕੀ ਆਵਾਜਾਈ ਲਈ ਥੋੜ੍ਹਾ ਜਿਹਾ ਠੱਪ ਜਿਹਾ ਹੋ ਜਾਂਦਾ ਹੈ ਨਾ। ਤੇ ਜਿਹੜੇ ਜੈਂਟਸ ਜਾਂ ਲੇਡੀਜ਼ ਜੋਬ 'ਤੇ ਲੱਗੇ ਨੇ, ਉਹਨਾਂ ਦਾ ਜਾਣਾ ਮੁਸ਼ਕਿਲ ਹੋ ਜਾਊਗਾ। ਕਮੈਂਟ ਕਰਕੇ ਅੱਵਲ ਤਾਂ ਪਤਾ ਚਾਰੇ ਪਾਸੇ ਮੀਂਹ ਅੱਜ। ਤੇ ਬਸ ਇੰਨੀ ਵੀਡੀਓ, ਹੋਰ ਕੋਈ ਗੱਲਬਾਤ ਹੈ ਨਹੀਂ ਆਪਣੇ ਤੇ। ਬਸ ਜਿੰਨੀ ਕੁ ਬਣ ਗਈ ਆਪਾਂ ਪਾ ਤੀ। ਤੇ ਬਾਕੀ ਰੱਬ ਖੈਰ ਕਰੇ ਤੇ ਹੱਸਦੇ ਵਸਦੇ ਰਹੋ। ਤੇ ਕਈ ਘਰਾਂ ਦੇ ਵਿੱਚ ਮਾਂਹ ਪੂੜੇ, ਖੀਰ, ਇਹੋ ਜਿਹੇ ਪਕਵਾਨ ਬਣਦੇ ਹੋਣੇ ਅੱਜ ਤਾਂ। ਖਾਓ ਪੀਓ, ਐਸ਼ ਕਰੋ, ਹੱਸਦੇ ਵਸਦੇ ਰਹੋ ਤੇ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅਰਦਾਸ ਬੇਨਤੀ ਹੈ, ਸਰਬੱਤ ਦਾ ਭਲਾ ਕਰੇ, ਹਰ ਦੇ ਦੁੱਖ ਸੁੱਖ, ਦੁੱਖਾਂ ਨੂੰ ਦੂਰ ਕਰੇ, ਸੁੱਖਾਂ ਦੀ ਝੋਲੀ 'ਚ ਪਾਵੇ। ਤੇ ਬਾਕੀ ਗੱਲਾਂ ਬਾਅਦ ਵਿੱਚ। ਤੇ ਹੁਣ ਦੇਖੀਏ ਆਪਾਂ ਮੀਂਹ। ਕਲੀਆਂ ਗਿੱਲੀਆਂ ਕਲੀਆਂ ਗਲੀਆਂ ਦੇ ਵਿੱਚ ਕਿਸ਼ਤੀਆਂ ਖੇਡਣ ਦਾ ਬਹੁਤ ਸ਼ੌਂਕ ਹੁੰਦਾ ਸੀ ਸਾਨੂੰ। ਇਹੋ ਜਿਹੇ ਮੀਂਹ ਵਿੱਚ ਕਾਗਜ਼ ਦੀਆਂ ਬਣਾ ਕੇ ਕਿਸ਼ਤੀਆਂ ਤੇ ਉਹਨਾਂ ਨੂੰ ਪਾਣੀ 'ਚ ਤਾਰਨਾ। ਤੇ ਹੁਣ ਉਹ ਅਲੋਪ ਹੋ ਗਈਆਂ ਖੇਡਾਂ। ਤੇ ਚਲੋ ਜੀ, ਆਪਾਂ ਕਰਦੇ ਹਾਂ ਹੁਣ ਵੀਡੀਓ ਵੀਡੀਓ the and. ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।